ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਦਿਖਾਉਣੇ ਪਏ ਤੁਹਾਨੂੰ, ਦੋ ਗੱਭਣਾਂ ਤੇ ਇੱਕ ਸੂਈ ਹੋਈ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਲਵਪ੍ਰੀਤ ਸਿੰਘ ਭਾਈ ਨਾਮ ਮੇਰਾ, ਪਿੰਡ ਪੜਾਲ ਦੋਨਾ, ਜ਼ਿਲ੍ਹਾ kapurthala ਪੈਂਦਾ ਆਪਾਂ ਨੂੰ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ ਇੱਕ।
ਸਤੱਤਰ ਇੱਕ ਸੌ ਤਿੰਨ ਅਠੱਤਰ ਅੱਠ ਸੌ ਸੱਤਰ,
ਹਾਂਜੀ, ਇੱਕ ਹੋਰ ਆ ਨੰਬਰ, ਇੱਕ ਮਿੰਟ, ਪਚਾਸੀ ਪੰਜ ਸੌ ਅਠੱਤਰ
ਪਚਾਸੀ ਪੰਜ ਸੌ ਅਠੱਤਰ
ਸਤਾਸੀ ਸੱਤ ਸੌ ਤਿੰਨ।
ਸਤਾਸੀ ਸੱਤ ਸੌ ਤਿੰਨ।
ਹਾਂਜੀ
ਤੇ ਅੱਜ ਆਪਾਂ ਦਿਖਾਵਾਂਗੇ ਤਿੰਨ ਵਹਿੜਾਂ, ਹਨਾ?
ਹਾਂਜੀ ਹਾਂਜੀ।
ਪਹਿਲਾ ਨੰਬਰ ਜਿਹੜੀ ਵਹਿੜ ਦੇਖਦੇ ਪਏ ਆ, ਤਾਜੀ ਸੂਈ ਵੀ ਆ, ਕਿਹੜਾ ਸੂਆ ਸੂਈ ਆ ਜੀ?
ਇਹ ਭਾਜੀ ਪਲੂਣ ਆ, ਚੌਗੀ ਆ ਮੂੰਹ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਹਾਂਜੀ, ਅੱਜ ਇਹਨੂੰ ਤੀਜਾ, ਤਿੰਨ ਦਿਨ ਪੂਰੇ ਨਹੀਂ ਹੋਏ, ਦੂਜਾ ਮੰਨ ਲਓ।
ਠੀਕ ਹੈ, ਪਰਸੋਂ ਸੂਈ ਵੀ ਹੈ।
ਹਾਂਜੀ, ਪਰਸੋਂ ਦੀ ਸੂਈ ਸੀ।
ਠੀਕ ਹੈ, ਬੱਚਾ ਕੀ ਹੈ ਪਿੱਛੇ?
ਮੇਲ ਕਾਫ ਆ ਭਾਜੀ।
ਠੀਕ ਹੈ, ਜੇਰ ਵਗੈਰਾ ਡਨ?
ਡਨ ਆ ਭਾਜੀ ਵੀਡੀਓ ਆਪਣੀ।
ਠੀਕ ਹੈ, ਕਿੰਨਾ ਕੁ ਮਿਲਕ ਰੈਡੀ ਹੈ ਇਸ ਵਕਤ ਬੋਲਾ?
ਭਾਜੀ ਇਹ ਪੱਚੀ ਛੱਬੀ ਕਿਲੋ ਤੋਂ ਸਟਾਰਟਿੰਗ ਕਰੂਗੀ ਅੰਦਾਜ਼ਾ ਜੋ ਆਪਣਾ ਵਾ, ਇਹ ਪੈਂਤੀ ਲੀਟਰ ਦਊਗੀ, ਸਟਾਕੀ ਦੀ ਆ, ਪੀਡੀਐਫ ਦੀ।
ਲਗਭਗ ਮੰਨੀ? ਠੀਕ ਹੈ, ਅੱਜ ਆਪਾਂ ਸਵੇਰੇ ਕਿੰਨਾ ਮਿਲਕਿੰਗ ਕਰੀ ਹੈ ਜੀ?
ਹਾਂਜੀ ਭਾਜੀ, ਖਾਲੀ ਨਹੀਂ ਕੀਤੀ ਮੈਂ, ਚੋਇਆ ਬਾਲਟੀ ਭਰ ਕੇ ਉਦਾਂ।
ਠੀਕ ਹੈ, ਅੰਦਾਜ਼ਾ ਵੀ ਨੌ ਦਸ ਲੀਟਰ ਬਾਲਟੀ ਭਰ ਕੇ ਇੱਕ ਆਪਾਂ ਕੱਢਤਾ।
ਹਾਂਜੀ, ਹਾਂ, ਨੌ ਕਿਲੋ ਪੈ ਜਾਂਦਾ ਬਾਲਟੀ ਝੱਗ ਮਾਰ ਕੇ।
ਠੀਕ ਹੈ, ਤੇ ਅੰਦਾਜ਼ਾ ਹੈਗਾ ਆਪਣਾ ਵੀ ਤੀਹ ਤੋਂ ਪਾਰ ਚੱਲੂਗੀ।
ਪੈਂਤੀ ਕਿਲੋ ਦਊਗੀ ਭਾਜੀ ਦੁੱਧ।
ਠੀਕ ਹੈ, ਚੋਣ ਚਵਾ ਧਾਰਾ ਓਕੇ ਆ?
ਹਾਂਜੀ, ਓਕੇ ਆ, ਐਨ ਪੋਲੀ ਧਾਰ।
ਠੀਕ ਹੈ, ਸੋ ਮੂੰਹੋਂ ਚੌਗੀ ਆ, ਮਿਲਕ ਵੇਨ ਵਗੈਰਾ ਦੇਖੋ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਹੋਊਗਾ ਲਗਭਗ ਬਾਰਾਂ ਦੇ ਅੱਟੇ ਘਟੇ ਸਾਢੇ ਗਿਆਰਾਂ ਦੇ ਆਸ-ਪਾਸ ਜੇ। ਸੋ ਥਣਾਂ ਹਵਾਨਾ ਦੇਖੋ, ਸੋਹਣਾ ਸਾਫ ਸੁਥਰਾ, ਹਾਲੇ ਬੌਲੇ ਦੇ ਵਿੱਚ ਆ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਤੇ ਕੀਮਤ ਵਗੈਰਾ ਕੀ ਹੋਊ ਵੀਰੇ ਦੀ?
ਬਾਈ ਫੋਨ ਤੇ ਕਰਾਂਗੇ।
ਤੋਰੀ ਭਰਾ ਬਾਹਰ ਨੂੰ। ਸੋ ਵੀਰੋ ਕੀਮਤ ਵਗੈਰਾ ਫੋਨ ਤੇ ਹੋਊਗੀ। ਕੱਦ ਕਾਠ ਚੰਗਾ, ਜਿੰਦ ਜਾਨ, ਮਿਲਕ ਬਿਊਟੀ ਵਾਲੀ ਵੈੜ ਆ ਪੂਰੀ ਜਮਾ, ਪਲੱਸ ਬਿਊਟੀ ਤੇ ਬਰੀਡ ਅੱਗੇ ਸੋਹਣੀ ਤਿਆਰ ਕਰਨੀ ਆ। ਕਰਮਾਂ ਨੇ ਇਸ ਵਾਰ ਪਾਤਾ ਬੱਚੇ ਮੇਲ ਨੂੰ ਕਾਫ ਦੇ ਜਨਮ ਦੇਤਾ ਨੇ। ਤੇ ਬਾਕੀ ਹਵਾਨਾ ਦੇਖੋ, ਬਿਲਕੁਲ ਕੰਪੈਕਟਡ, ਪੂਰੀ ਰਾਜੀ ਆ ਤੇ ਜਿੰਦ ਜਾਨ ਬਿਊਟੀ ਬਹੁਤ ਆ। ਤੀਹ ਤੋਂ ਪਾਰ ਪਾਰ ਚੱਲਣਾ ਗਰਮੀ ਦੇ ਸੀਜ਼ਨ ਦੇ ਵਿੱਚ ਵੀ ਇਹਨੇ, ਕਿਉਂਕਿ ਬਰੀਡ ਹੈ ਇਹਦੇ ਵਿੱਚ ਪੂਰੀ ਫੁੱਲ ਜਮਾ। ਸੋ ਲੈਗ ਸਕੋਰ ਵਗੈਰਾ ਦੇਖੋ ਤੇ ਖੜਨੀ ਖੁੜਨੀ ਤੇ ਚੌੜੀ ਹੋ ਤੁਰਦੇ ਜਿੱਦਾਂ ਪੀਡੀਐਫ ਮੇਲ।
ਮਾਂ ਦਾ ਭਾਜੀ ਇਹਦਾ ਛਿਆਲੀ ਕਿਲੋ ਦੁੱਧ ਸੀਗਾ, ਛਿਆਲੀ।
ਠੀਕ ਹੈ, ਚੰਗੇ ਮਿਲਕ ਰਿਕਾਰਡ ਵਾਲੀ ਦੀ ਹੈ, ਹਨਾ?
ਹਾਂਜੀ,
ਸੋ ਨਾੜਾ ਵਗੈਰਾ ਦੇਖੋ, ਬੈਕ ਸਾਈਡ ਤੇ ਵੀ ਹਵਾਨੇ ਤੇ ਨਾੜਾ ਦਿਖਾਈ ਦਿੰਦੀਆਂ, ਬਿਲਕੁਲ ਪੂਰੇ ਚੰਗੇ ਕਿਸੇ ਸੀਮਨ ਦੀ ਆ। ਸੋ ਦੇਖੋ ਨਾੜਾ ਨੂੜਾ ਪੂਰੀ ਚੰਗੀ, ਪਲੱਸ ਮਿਲਕ ਤੇ ਪਲੱਸ ਬਿਊਟੀ, ਬਿਲਕੁਲ ਕੰਪੈਕਟ ਅਡਰ। ਪਹਿਲਾ ਸੂਆ ਸੂਈ ਸਵਾਈ, ਚੋ ਕੇ ਤਸੱਲੀ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਸੋ ਦੂਸਰੇ ਪਾਸੇ ਵੀ ਦੇਖੋ ਮਿਲਕ ਵੇਨ ਵਗੈਰਾ ਤੇ ਥਣਾਂ 'ਚ ਬਿੱਥੀ ਬੁੱਥੀ ਪੂਰੀ ਸਾਫ ਸੁਥਰੀ ਚੰਗੀ ਬਰੀਡ ਵਾਲੀ ਬੱਚੀ। ਇਹ ਪਹਿਲਾ ਸੂਆ, ਮੂੰਹੋਂ ਚੌਗੀ, ਸੂਈ ਸਵਾਈ ਜਮਾ, ਬੱਚਾ ਮੇਲ ਕਾਫਾ ਵਿੱਚ। ਤੇ ਅੱਗੇ ਦੂਜੇ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਵੀਰ?
ਇਹ ਵੀ ਪਲੂਣ ਆ ਭਾਜੀ।
ਇਹ ਦੰਦੋਂ ਕਿਵੇਂ ਆ?
ਇਹ ਦੋਂਦੀ ਚੌਗੀ ਹੋਣੀ।
ਠੀਕ ਹੈ, ਦੋਂਦੀ ਚੌਗੀ ਲਗਭਗ, ਉਹ ਆਪਾਂ ਚੈੱਕ ਨਹੀਂ ਕਰੇ ਹਨਾ।
ਹਾਂ ਹੋਣੀ ਆ, ਇਹਦੀ ਛਿੱਗੀ ਨਹੀਂ ਹੋਊਗੀ, ਗਰੰਟੀ ਆ।
ਠੀਕ ਹੈ, ਕਿਆ ਇੱਕ ਦਿਨ ਬਾਕੀ ਪਿਆ ਸੂਣ ਦੇ ਵਿੱਚ ਇਹਦੇ?
ਇਹ ਵੀ ਭਾਜੀ ਤਿਆਰ ਹੀ ਆ ਤੇ ਇਹ ਵੀ ਚੰਗੇ ਚੰਗਾ ਰਿਕਾਰਡ ਆ ਜੋ ਗਾਂ ਦਾ, ਜਿਹਦੀ ਧੀ ਆ।
ਠੀਕ ਹੈ ਠੀਕ ਹੈ, ਦਿਨ ਦੋ ਚਾਰ ਕੱਢ ਜੂਗੀ ਹਨਾ,
ਹਾਂਜੀ, ਹਜੇ ਭਾਜੀ ਪੰਜ ਛੇ ਦਿਨ ਨਹੀਂ ਸੂੰਦੀ ਵੈ।
ਪੰਜ ਛੇ ਦਿਨ ਕੱਢ ਜੂ।
ਹਾਂਜੀ,
ਅੰਦਾਜ਼ਾ ਲਾ ਸਕੇ ਆਪਾਂ ਗੈਸ ਕਰ ਸਕੀਏ ਵੀ ਕਿੰਨਾ ਕੁ ਬੰਦਾ ਮਿਲਕ ਕਪੈਸਿਟੀ ਮੰਨ ਕੇ ਇਹਦੇ ਪਏ।
ਉਨੱਤੀ ਕਿਲੋ, ਅਠਾਈ ਉਨੱਤੀ ਕਿਲੋ ਦੀ ਗਰੰਟੀ ਆ ਆਪਣੀ
ਗਰਮੀ ਦੇ ਅਕੋਰਡਿੰਗ ਵੀ ਪੱਚੀ ਤੋਂ ਪਾਰ ਚੱਲੂਗੀ।
ਭਾਜੀ। ਹਜੇ ਤਾਂ ਦੋ ਤਿੰਨ ਮਹੀਨੇ ਤੱਕ ਹਿੱਲਦੀਆਂ ਨਹੀਂ ਗਾਵਾਂ, ਦੁੱਧ ਦਊਗੀਆਂ ਤਿੰਨ ਮਹੀਨੇ।
ਠੀਕ ਹੈ, ਤੋਰੀ ਭਰਾ ਬਾਹਰ ਨੂੰ। ਸੋ ਦੂਸਰੇ ਨੰਬਰ ਆਪਾਂ ਵੱਛੀ ਦੇਖਦੇ ਪਏ ਹਾਂ ਬਲੱਡ 'ਚ, ਤੇ ਬਾਕੀ ਥਣ ਦੇਖੋ ਗੁਲਾਬੀ ਗੁਲਾਬੀ ਹਵਾਨਾ, ਤੇ ਅਜੇ ਕੱਚੀ ਵਾਏ, ਚਾਰ ਪੰਜ ਦਿਨ ਇਹਨੇ ਲੈ ਜਾਣੇ, ਲਗਭਗ ਪੰਜ ਦਿਨ ਲੈ ਜਾਊਗੀ ਹੋਰ ਜਾਂ ਚਾਰ ਦਿਨ ਲੈ ਜਾਊਗੀ, ਤੇ ਦੁੱਧ ਚੰਗਾ ਪਾਊਗੀ। ਸੋ ਜਿੰਦ ਜਾਨ। ਤੇ ਬਾਕੀ ਹਵਾ ਹਵਾਨਾ ਦੇਖੋ ਬੈਕ ਸਾਈਡ ਤੇ, ਤੇ ਚੌੜੀ ਉਹ ਮੱਲਾ ਵਾਂਗੂ ਤੁਰਦੀ ਆ। ਪੰਜ ਚਾਰ ਦਿਨਾਂ ਜਦੋਂ ਸੂਣ ਤੇ ਆ ਗਈ, ਸਿੱਬੀਓ ਸੱਪ ਬਣ ਜਾਓ, ਕਹਿੰਦੇ ਖਾ ਗਏ ਮਾਲ ਪਰਾਏ, ਉਹ ਚੀਜ਼ ਬਣ ਜਾਣਾ। ਸੋ ਬਾਕੀ ਥਣਾਂ 'ਚ ਬਿੱਥੀ ਦੇਖੋ ਤੇ ਲੈਗ ਸਕੋਰ ਵਗੈਰਾ ਦੇਖੋ, ਤੇ ਰਾਜੀ ਰੂਜੀ ਪਲੀ ਵੀ ਚੰਗੀ ਬਰੀਡ ਵਾਲੀ ਵੱਛੀ ਆ। ਜੇ ਇਦਾਂ ਦੀ ਮੰਨ ਕੇ ਚਲੋ ਵੱਛੀ ਆਪਾਂ ਲੈਂਦੇ ਹਾਂ ਨਵਾਂ ਜਨਰੇਸ਼ਨ, ਸੱਤ ਅੱਠ ਸੂਏ ਕਿੱਧਰੇ ਨਹੀਂ ਟੁੱਟਦੇ ਆ, ਕਿਉਂਕਿ ਚੰਗਾ ਸੀਮਨ, ਉਹ ਨਹੀਂ ਗੱਲ ਵੀ ਕੋਈ ਵੱਡਾ ਜਿਵੇਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਸੀਮਨ ਚੱਲਦੇ ਵੱਡਾ ਵੱਡੇ ਢਾਂਚੇ ਵਾਲੀਆਂ, ਇਹ ਸਾਈਜ਼ ਵਗੈਰਾ ਚੰਗੇ ਆ, ਦਰਮਿਆਨੇ ਸਾਈਜ਼ ਦੇ ਵਿੱਚ ਆ ਵੱਛੀਆਂ ਇਹ। ਸੋ ਦੇਖੋ ਤੇ ਗੁਲਾਬੀ ਗੁਲਾਬੀ ਹਵਾਨਾ, ਇਹ ਵੀ ਚੰਗਾ ਦੁੱਧ ਪਾ ਦੂ ਕਰਮ ਵਾਲੀ। ਸੂਣ ਨੂੰ ਲਗਭਗ ਪੰਜ ਚਾਰ ਦਿਨ ਬਾਕੀ, ਪਹਿਲਾ ਸੂਆ। ਤੇ ਅੱਗੇ ਵੀਰੇ ਤੀਜੇ ਨੰਬਰ ਆਪਾਂ ਜਿਹੜੀ ਵੱਛੀ ਦੇਖੀ ਜਾਂਦੇ, ਇਹ ਕਿਹੜਾ ਸੂਆ ਜੀ?
ਇਹ ਭਾਜੀ ਦੂਜਾ ਵਾ, ਦੰਦੋਂ ਛਿੱਗੀ ਹੋਣੀ ਆ।
ਦੰਦੋ? ਠੀਕ ਹੈ, ਜੈਨੂਅਨ ਦੂਜਾ ਸੂਆ।
ਹਾਂਜੀ ਜਨ ਇਹਦੇ ਹਜੇ ਭਾਜੀ ਲੈ ਜੂਗੀ ਦਸ ਦਿਨ।
ਕੈ ਕੁ ਦਿਨ ਬਾਕੀ ਇਹਦੇ? ਨੌ ਦਸ ਦਿਨ ਸੂਣ ਚ ਬਾਕੀ, ਤੇ ਬਣੂ ਬਹੁਤ ਜ਼ਿਆਦੇ ਹਨਾ।
ਹਾਂ, ਬਹੁਤ ਹੀ ਬਣੂਗੀ। ਉਨੱਤੀ ਕਿਲੋ ਦਿੱਤਾ ਪਿਛਲੇ ਸੂਏ ਇਹਨੇ ਦੁੱਧ।
ਠੀਕ ਹੈ, ਤੇ ਬਾਕੀ ਆ ਥਣ ਵਗੈਰਾ ਸੋਹਣਾ ਮੁੱਠੀ ਵਾਲਾ ਹਨਾ ਜਮਾ।
ਹਾਂਜੀ, ਮੈਂ ਕਿਹਾ ਭਾਜੀ ਬਹੁਤ ਟੌਪ ਦਾ ਥਣ ਲੱਗਾ ਹੋਇਆ ਇਹਨੂੰ।
ਸੋ ਵੀਰੋ ਮਿਲਕ ਵੇਨ ਵਗੈਰਾ ਦੇਖੋ, ਤੀਜੇ ਨੰਬਰ ਜਿਹੜੀ ਵੱਛੀ ਦਿਖਾਈ ਜਾਂਦੇ ਆ, ਇਹ ਨਜ਼ਾਰੇਦਾਰ ਚੀਜ਼ ਆ ਜਮਾ। ਤੇ ਬਾਕੀ ਲੇਵਾ ਦੇਖੋ ਕਰਮ ਵਾਲੀ ਦਾ ਫਿੱਟ ਫਾਟ, ਹਲੇ ਢਿੱਲ ਪਈ ਆ, ਨੌ ਦਸ ਦਿਨ ਕੱਢ ਗਈ ਤੇ ਐਤਕੀ ਤਾਂ ਫਿਰ ਤੀਹ ਤੋਂ ਪਾਰ ਜਾਊ ਜਮਾ ਹਨਾ।
ਨਹੀਂ ਸੂੰਦੀ ਨਹੀਂ ਭਾਜੀ, ਇੱਕ ਵੀ ਪੁੜਾ ਨਹੀਂ ਤੋੜਿਆ ਪਿਆ ਇਹਨੇ, ਬੂੰਦ ਆਉਂਦੀ ਅਜੇ।
ਇਹ ਜੈ ਧੋਰੀ ਬਾਹਰ ਨੂੰ ਇਹਨੂੰ ਕਰ। ਸੋ ਵੀਰੋ ਵੱਛੀ ਦੇਖੋ ਜਿਹੜੀ ਤੀਜੇ ਨੰਬਰ ਦਿਖਾਈ ਜਾਂਦੇ ਆ, ਕਿਆ ਬਾਤ ਆ, ਬਿਲਕੁਲ ਮਸਤ ਆ ਜਿਵੇਂ ਕਹਿੰਦਾ ਮਾਸ਼ਾਅੱਲਾ ਮਾਸ਼ਾਅੱਲਾ ਉਹ ਚੀਜ਼ ਆ। ਹਵਾਨੇ ਤੇ ਨਾੜਾ ਵਗੈਰਾ ਤੇ ਸਾਈਜ਼ ਦੇਖੋ ਇਹਦਾ, ਕਿਆ ਬਾਤ ਆ, ਬਿਊਟੀ। ਹਲੇ ਅੱਠ ਨੌ ਦਿਨ ਬਾਕੀ ਪਏ ਆ, ਅੱਠ ਹਫ਼ਤੇ ਤੋਂ ਉੱਪਰ ਉੱਪਰ ਲੈ ਜੂਗੀ। ਤੇ ਤੁਰਨੀ ਵਗੈਰਾ ਦੇਖੋ, ਟੋਕਰੇ ਤੋਂ ਭਾਰਾ ਟੱਬ ਜਿੱਡਾ ਹਵਾਨਾ ਚੱਕੀ ਫਿਰਦੀ ਆ, ਕੋਈ ਕਹਿਣ ਦੀ ਗੱਲ ਨਹੀਂ। ਤੇ ਭਾਵੇਂ ਟੱਬ ਥੱਲੇ ਰੱਖ ਕੇ ਦੇਖ ਲਿਓ। ਸੋ ਦੇਖੋ ਨਾੜਾ ਨੂੜਾ, ਤੇ ਅੰਦਾਜ਼ਾ ਫਿਰ ਆਪਣਾ ਕੀ ਕਹਿੰਦਾ, ਜਾਊ ਤੀਹ ਤੋਂ ਬਾਹਰ ਆਰਾਮ ਨਾਲ।
ਆਰਾਮ ਨਾਲ, ਆਰਾਮ ਨਾਲ।
ਸੋ ਦੇਖੋ ਜਮਾ ਤੀਜੇ ਨੰਬਰ ਵਾਲੀ, ਇਹ ਨਹੀਂ ਗੱਲ ਵੀ ਨਾੜਾ ਇੱਕ ਪਾਸੇ ਦਿਖਾਈ ਦਿੰਦੀ ਆ। ਸੋ ਆ ਦੇਖੋ ਮਿਲਕ ਵੇਨਸ ਵਗੈਰਾ ਦੋਨੇ ਪਾਸੇ ਚੰਗੀਆਂ ਦਿਖਾਈ ਦਿੰਦੀਆਂ, ਤੇ ਮਿਲਕ ਵੇਨ ਮੋਟੀ ਆ, ਹਵਾਨੇ ਤੇ ਨਸ਼ਾ ਦਿਖਾਈ ਦਿੰਦੀ ਆ। ਤੇ ਬਾਕੀ ਥਣਾਂ 'ਚ ਬਿੱਥੀ ਦੇਖੋ, ਮੂਹਰਲੇ ਥਣਾਂ ਦੇ ਵਿੱਚ ਲਗਭਗ ਮੇਰੇ ਹਿਸਾਬ ਨਾਲ ਫੁੱਟ ਦੀ ਵਿੱਥੀ ਪਈ ਆ, ਤੇ ਮਗਰਲੇ ਥਣਾਂ ਦੇ ਵਿੱਚ ਗਿੱਠ ਦੀ ਵਿੱਥੀ। ਸੋ ਸੂਣ ਨੂੰ ਰੈਡੀ ਆ, ਰੋਕੀ ਮਾੜਾ ਜਿਹਾ ਇੱਥੇ। ਸੋ ਆਹ ਚੀਜ਼ ਦੇਖੋ, ਹਵਾਨਾ ਇਹਦਾ ਪੂਰਾ ਸੋਹਣਾ ਸਾਫ ਸੁਥਰਾ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈਏ ਤੇ ਚਾਹੇ ਕਰ ਲਈਏ ਹੱਥੀ, ਤੀਹ ਤੋਂ ਪਾਰ ਪਾਰ ਚੱਲੂਗੀ, ਦਿਨ ਪੰਜ ਸੱਤ ਦਿਨ ਲੈਂਦੀ ਪਈ ਆ। ਸੋ ਆਪਾਂ ਤਿੰਨ ਨਗ ਤੁਹਾਨੂੰ ਦਿਖਾਇਆ, ਦੋ ਗੱਭਣਾਂ ਤੇ ਇੱਕ ਸੂਈ ਸਵਾਈ। ਪਿੰਡ ਆ ਗਿਆ ਆਪਣਾ ਪੜਾਲ ਦੋਨਾ ਹਨਾ, ਜ਼ਿਲ੍ਹਾ kapurthala. ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾ ਕਿਸੇ ਨਵੀਂ ਹੋਰ ਵੀਡੀਓ ਨਾਲ।